ਜਮਾਤ ਅੱਠਵੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਅਭਿਆਸ ਦੋ ਪੁਆਇੰਟ ਪੰਜ ਦਾ ਇੱਕ ਚੱਲ ਵਾਲੇ ਰੇਖੀ ਸਮੀਕਰਨ, ਉਹਦੇ ਵਿੱਚ ਬੱਚਿਆਂ ਦੀ ਪ੍ਰੋਬਲਮ ਆਈਆਂ ਨੇ ਕੁਝ। ਸਭ ਤੋਂ ਪਹਿਲਾਂ ਉਹਨਾਂ ਨੇ ਪੁੱਛੀ ਹੈ ਪ੍ਰੋਬਲਮ ਸੈਕਿੰਡ, ਜੋ ਕਿ ਤੁਸੀਂ ਆਪਣੀ ਕਿਤਾਬ ਦੇ ਵਿੱਚ ਦੇਖ ਸਕਦੇ ਹੋ, n upon two minus three n upon four plus five n upon six is equal to twenty one। ਇਹਦੇ ਵਿੱਚ n ਦੀ ਵੈਲਿਊ ਫਾਈਂਡ ਆਊਟ ਕਰਨ ਲਈ ਕਿਹਾ ਗਿਆ। ਤੁਸੀਂ ਕਿਸ ਤਰ੍ਹਾਂ ਕਰੋਗੇ? ਇਸ ਦਾ ਮੈਥਡ ਬੜਾ ਆਸਾਨ ਹੈ। ਸਭ ਤੋਂ ਪਹਿਲਾਂ ਰਫ ਵਰਕ ਕਰ ਲੈਣਾ ਥੋੜ੍ਹਾ ਜਿਹਾ। ਤੁਸੀਂ ਕੀ ਕਰੋਗੇ ਕਿ ਇਹਨਾਂ ਸਾਰੀ ਰਕਮਾਂ ਦੇ ਜੋ ਹਰ ਨੇ, ਉਹਨਾਂ ਨੂੰ ਦੇਖੋਗੇ। ਪਹਿਲੀ ਰਕਮ ਦਾ ਹਰ ਦੋ ਹੈ, ਦੂਸਰੀ ਰਕਮ ਦਾ ਹਰ ਚਾਰ ਹੈ, ਤੀਸਰੀ ਰਕਮ ਦਾ ਹਰ ਛੇ ਹੈ, ਇਸ ਦਾ ਇੱਕ ਹੈ। ਤੇ ਹੁਣ ਤੁਸੀਂ ਇਹਨਾਂ ਇਹਨਾਂ ਦੇ ਹਰ ਜਿਹੜੇ ਹੈਗੇ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦਾ ਐਲਸੀਐਮ ਲੈ ਲਓ। ਸਭ ਤੋਂ ਪਹਿਲਾਂ ਦੋ ਨਾਲ ਭਾਗ, ਦੋ ਨੂੰ ਦੋ ਨਾਲ ਭਾਗ ਕਰਾਂਗੇ ਤਾਂ ਆਨਸਰ ਇੱਕ ਆਏਗਾ। ਚਾਰ ਨੂੰ ਦੋ ਨਾਲ ਭਾਗ ਕਰੋਗੇ ਤਾਂ ਆਨਸਰ ਕਿੰਨਾ ਆ ਜਾਏਗਾ? ਦੋ। ਛੇ ਨੂੰ ਦੋ ਨਾਲ ਭਾਗ ਕਰੋਗੇ ਤਾਂ ਆਨਸਰ ਆਏਗਾ ਤਿੰਨ। ਇੱਕ ਨੂੰ ਨਹੀਂ ਭਾਗ ਹੁੰਦੀ, ਪਹਿਲਾਂ ਹੀ ਇੱਕ ਹੈ, ਉਸ ਨੂੰ ਐਜ਼ it ਉਤਾਰ ਲੈਣਾ। ਫਿਰ ਦੋ, ਇੱਕ ਨੂੰ ਨਹੀਂ ਭਾਗ ਕਰਨਾ ਹੁੰਦਾ, ਦੋ ਨੂੰ ਦੋ ਨਾਲ ਭਾਗ ਕਰਨੀ ਹੈ ਤਾਂ ਕਿੰਨਾ ਆ ਜਾਏਗਾ? ਇੱਕ ਆ ਜਾਏਗਾ। ਤਿੰਨ ਦੋ ਤੇ ਨਹੀਂ ਵੰਡਿਆ ਜਾਂਦਾ ਤਾਂ ਤਿੰਨ ਸੇਮ ਉਤਰ ਜਾਏਗਾ। ਇੱਕ ਨੂੰ ਨਹੀਂ ਵੰਡਣਾ ਤਾਂ ਸੇਮ ਆ ਜਾਏਗਾ। ਉਸ ਤੋਂ ਬਾਅਦ ਤਿੰਨ ਤੇ ਭਾਗ, ਇੱਕ ਸੇਮ ਉਤਾਰਨਾ ਹੁੰਦਾ। ਤਿੰਨ ਨੂੰ ਤਿੰਨਾਂ ਨਾਲ ਭਾਗ ਕਰਾਂਗੇ ਤਾਂ ਆਨਸਰ ਕਿੰਨਾ ਆ ਜਾਏਗਾ? ਇੱਕ। ਇੱਕ ਸੇਮ ਉਤਾਰੇ। ਸੋ ਜਦ ਤੱਕ ਸਾਰੇ ਇੱਕ ਨਹੀਂ ਆ ਬਚ ਜਾਂਦੇ, ਉਦ ਤੱਕ ਅਸੀਂ ਨੇ ਭਾਗ ਕਰਦੇ ਰਹਿਣਾ। ਇਹ ਸਾਡਾ ਐਲਸੀਐਮ ਦਾ ਮੈਥਡ ਹੁੰਦਾ, ਤੁਹਾਨੂੰ ਸਿਖਾਇਆ ਗਿਆ ਪਿਛਲੀ ਕਲਾਸ ਦੇ ਵਿੱਚ ਵੀ। ਤੇ ਐਲਸੀਐਮ ਕਿੰਨਾ ਆ ਜਾਏਗਾ? ਦੋ ਗੁਣਾ ਦੋ ਗੁਣਾ ਤਿੰਨ, ਤਾਂ ਆਨਸਰ ਆ ਜਾਏਗਾ ਦੋ ਦੂਣੀ ਚਾਰ, ਚਾਰ ਤੀਏ ਬਾਰਾਂ। ਸੋ ਇਹਨਾਂ ਦਾ ਜਿਹੜਾ ਐਲਸੀਐਮ ਹੈ ਬਾਰਾਂ ਆ ਚੁੱਕਿਆ। ਹੁਣ ਤੁਸੀਂ ਕੀ ਕਰਨਾ? ਹੁਣ ਜਿਹੜੀ ਫਸਟ ਰਕਮ ਹੈ, ਉਸ ਨੂੰ ਬਾਰਾਂ ਨਾਲ ਮਲਟੀਪਲਾਈ ਕਰਨਾ ਹੈ। ਇਸੇ ਤਰ੍ਹਾਂ ਬਾਕੀ ਦੀਆਂ ਰਕਮਾਂ ਨੂੰ ਵੀ ਕਿੰਨਾ ਮਲਟੀਪਲਾਈ ਕਰੋਗੇ? ਜਿੰਨਾ ਐਲਸੀਐਮ ਆਇਆ। ਕਿੰਨਾ ਆਇਆ? ਬਾਰਾਂ ਆਇਆ। ਇਸ ਕਰਕੇ ਸਭ ਰਕਮਾਂ ਨੂੰ ਬਾਰਾਂ ਨਾਲ ਮਲਟੀਪਲਾਈ ਕਰ ਦੇਣਾ।
ਤਾਂ ਇੱਕੀ ਅਪੋਨ ਇੱਕ, ਉਸ ਨੂੰ ਵੀ ਕਿੰਨਾ ਮਲਟੀਪਲਾਈ ਕਰੋਗੇ? ਬਾਰਾਂ। ਸੋ ਦੋਨੋਂ ਤਰਫ ਜਿਹੜੇ ਹੈ ਆਪਾਂ ਨੇ ਚਾਰੇ ਰਕਮਾਂ ਸੀਗੀਆਂ, ਚਾਰੇ ਰਕਮਾਂ ਨੂੰ ਬਾਰਾਂ ਨਾਲ ਮਲਟੀਪਲਾਈ ਕਰ ਦਿੱਤਾ ਗਿਆ। ਹੁਣ ਤੁਸੀਂ ਕੀ ਕਰੋਗੇ? ਹੁਣ ਤੁਸੀਂ ਕਟਿੰਗ ਕਰੋਗੇ। ਬਾਰਾਂ ਦੋ ਤੇ ਵੰਡੀ ਜਾਂਦੀ ਹੈ, ਦੋ ਦੋ ਤੇ ਵੰਡਿਆ ਤਾਂ ਇੱਕ ਆਏਗਾ। ਬਾਰਾਂ ਨੂੰ ਦੋ ਤੇ ਵੰਡਾਂਗੇ ਤਾਂ ਕਿੰਨਾ ਆ ਜਾਏਗਾ? ਛੇ। ਛੇ ਦੀ ਗੁਣਾ n ਨਾਲ ਕਰਾਂਗੇ ਤਾਂ ਆਨਸਰ ਆ ਜਾਏਗਾ ਛੇ ਐਨ। ਇਸੇ ਤਰ੍ਹਾਂ ਚਾਰ ਨੂੰ ਤੇ ਬਾਰਾਂ ਨੂੰ ਅਸੀਂ ਚਾਰ ਤੇ ਵੰਡ ਦਾਂਗੇ, ਚਾਰ ਏਕਮ ਚਾਰ, ਚਾਰ ਤੀਏ ਬਾਰਾਂ। ਤਿੰਨ ਦੀ ਗੁਣਾ ਕਰਨੀ ਹੈ ਤਿੰਨ ਐਨ ਨਾਲ, ਆਨਸਰ ਕਿੰਨਾ ਆ ਜਾਏਗਾ? ਮਾਈਨਸ ਨੌ ਐਨ ਆ ਜਾਏਗਾ। ਛੇ ਤੇ ਬਾਰਾਂ ਛੇ ਤੇ ਕੈਂਸਲ ਹੋ ਜਾਣਗੇ। ਛੇ ਨੂੰ ਛੇ ਤੇ ਵੰਡਾਂਗੇ ਤਾਂ ਆਨਸਰ ਇੱਕ ਆਏਗਾ, ਬਾਰਾਂ ਨੂੰ ਛੇ ਤੇ ਵੰਡਾਂਗੇ ਤਾਂ ਆਨਸਰ ਦੋ ਆਏਗਾ। ਤੇ ਫਿਰ ਦੋ ਦੀ ਮਲਟੀਪਲਾਈ ਕਿਹਦੇ ਨਾਲ ਕਰੋਗੇ? ਪਲੱਸ ਪੰਜ ਐਨ ਨਾਲ, ਤਾਂ ਆਨਸਰ ਆ ਜਾਏਗਾ ਪਲੱਸ ਦਸ ਐਨ ਬਰਾਬਰ। ਇੱਕੀ ਦੀ ਮਲਟੀਪਲਾਈ ਬਾਰਾਂ ਨਾਲ ਕਰਨੀ ਹੈ, ਰਫ ਵਰਕ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਫਿਰ ਗੁਣਾ ਵੀ ਕਰ ਸਕਦੇ ਹੋ। ਠੀਕ ਹੈ, ਬਾਰਾਂ ਏਕਮ ਬਾਰਾਂ, ਹਾਸਲ ਇੱਕ ਆਇਆ, ਬਾਰਾਂ ਤੋਂ ਚੌਵੀ ਤੇ ਇੱਕ ਪੱਚੀ। ਸੋ ਆਨਸਰ ਆ ਗਿਆ ਦੋ ਸੌ ਬਵੰਜਾ। ਤਾਂ ਫਿਰ ਬੋਡਮਾਸ ਜਿਹੜਾ ਹੈ ਆਪਣਾ ਬਦਾ ਭਾਗੂ ਯੋਗ, ਉਹਦੇ ਰੂਲ ਦੇ ਅਨੁਸਾਰ ਪਹਿਲਾਂ ਬ੍ਰੈਕਟ, ਫਿਰ ਦਾ, ਫਿਰ ਭਾਗ, ਫਿਰ ਗੁਣਾ, ਫਿਰ ਜੋੜ। ਜੋੜ ਤੋਂ ਬਾਅਦ ਘਟਾਓ ਕਰਨਾ ਹੈ, ਇਸ ਕਰਕੇ ਜੋੜ ਵਾਲੀਆਂ ਰਕਮਾਂ ਨੂੰ ਸਭ ਤੋਂ ਪਹਿਲਾਂ ਅੱਗੇ ਲਿਆਓ। ਦਸ ਐਨ ਮਾਈਨਸ ਨੌ ਐਨ ਬਰਾਬਰ ਦੋ ਸੌ ਬਵੰਜਾ। ਦਸ ਤੇ ਛੇ ਸੋਲਾਂ ਐਨ ਹੋ ਗਏ, ਮਾਈਨਸ ਨੌ ਐਨ ਬਰਾਬਰ ਦੋ ਸੌ ਬਵੰਜਾ ਦੇ। ਆਨਸਰ ਕਿੰਨਾ ਆ ਜਾਏਗਾ? ਸੋਲਾਂ ਐਨ ਦੇ ਵਿੱਚ ਹੁਣ ਜੋੜ ਕਰ ਲਿਆ ਤਾਂ ਜੋੜ ਤੋਂ ਬਾਅਦ ਘਟਾਓ ਕਰਨਾ ਹੁੰਦਾ, ਨਿਸ਼ਾਨ ਵੀ ਘਟਾਓ ਦਾ ਬਚਿਆ ਇਸ ਕਰਕੇ। ਤੇ ਸੋਲਾਂ ਚੋਂ ਨੌ ਘਟਾਵਾਂਗੇ ਤਾਂ ਸੱਤ ਐਨ, ਸੱਤ ਐਨ ਬਚੇਗਾ ਕਿਸ ਦੇ ਬਰਾਬਰ? ਦੋ ਸੌ ਬਵੰਜਾ ਦੇ। ਇੱਥੇ ਤੁਸੀਂ ਐਨ ਦੀ ਕੀਮਤ ਕੱਢ ਸਕਦੇ ਹੋ ਦੋ ਸੌ ਬਵੰਜਾ। ਇਹ ਜਿਹੜਾ ਸੱਤ ਇੱਧਰ ਮਲਟੀਪਲਾਈਡ ਹੈ ਉਹ ਇੱਧਰ ਆ ਜਾਏਗਾ ਤਾਂ ਡਿਵਾਈਡ ਹੋ ਜਾਏਗਾ। ਤਾਂ ਇੱਧਰਲੀ ਗੁਣਾ ਵਾਲੀ ਰਕਮ ਦੂਸਰੀ ਤਰਫ ਜਦੋਂ ਜਾਂਦੀ ਹੈ ਤਾਂ ਭਾਗ ਹੋ ਜਾਂਦੀ ਹੈ। ਹੁਣ ਤੁਸੀਂ ਇਹਨਾਂ ਦੀ ਭਾਗ ਕਰ ਸਕਦੇ ਹੋ। ਦੋ ਸੌ ਬਵੰਜਾ ਨੂੰ ਸੱਤ ਨਾਲ ਭਾਗ ਕਰੋਗੇ ਤਾਂ ਆਨਸਰ ਕਿੰਨਾ ਆ ਜਾਏਗਾ? ਹਾਂਜੀ, ਸੱਤ ਦੂਣੀ ਚੌਦਾਂ, ਸੱਤ ਜਾਂ ਇੱਕੀ, ਬਾਕੀ ਬਚਣਗੇ ਚਾਰ, ਦੋ, ਸੱਤ, ਤਾਂ ਪਹਾੜਾ ਬਿਆਲੀ ਤੱਕ ਪੜੋ, ਸੱਤ ਛੇ ਇੱਕ ਬਿਆਲੀ। ਸੋ ਆਨਸਰ ਕਿੰਨਾ ਆਇਆ ਤੁਹਾਡਾ? ਛੱਤੀ। ਸੋ n ਦੀ ਕੀਮਤ ਜਿਹੜੀ ਹੈ ਤੁਹਾਡੇ ਕੋਲ ਪਹੁੰਚੀ ਉਹ ਕੀ ਹੈ? ਛੱਤੀ ਤੁਹਾਡਾ ਆਨਸਰ ਹੈ। ਇਸੇ ਤਰੀਕੇ ਨਾਲ ਇੱਕ ਹੋਰ ਪ੍ਰੋਬਲਮ ਜਿਹੜੀ ਹੈਗੀ ਮੈਨੂੰ ਲੱਗਦੀ ਕਿ ਤੁਹਾਡੀ ਆਏਗੀ, ਤੇ ਕੁਝ ਬੱਚਿਆਂ ਨੇ ਮੈਨੂੰ ਪੁੱਛਿਆ ਵੀ ਹੈ ਇਸ ਦੇ ਬਾਰੇ। ਤਾਂ ਇਹਦੇ ਵਿੱਚ ਵੀ ਉਸੇ ਤਰੀਕੇ ਨਾਲ ਚਾਰ ਹੀ ਰਕਮਾਂ ਨੇ, ਪਹਿਲੀ m upon ਇੱਕ, ਦੂਸਰੀ m minus ਇੱਕ ਅਪੋਨ ਦੋ, ਤੇ ਤੀਸਰੀ ਇੱਕ ਵਟਾ ਇੱਕ ਲਿਖਾਂਗੇ ਆਪਾਂ ਇਸ ਨੂੰ, ਤੇ ਚੌਥੀ m ਦੋ ਬਟਾ ਤਿੰਨ। ਸੋ ਇਸ ਤਰੀਕੇ ਦੇ ਨਾਲ ਆਪਾਂ ਨੇ ਦੇਖਿਆ ਕਿ ਇਹਨਾਂ ਦੇ ਜਿਹੜੇ ਹਰ ਨੇ, ਉਹਨਾਂ ਦਾ ਪਹਿਲਾਂ ਆਪਾਂ ਨੇ L C M ਲੈਣਾ ਹੁੰਦਾ ਹੈ। ਇੱਕ, ਦੋ, ਇੱਕ ਤੇ ਤਿੰਨ, ਇੱਕ, ਦੋ, ਇੱਕ ਤੇ ਤਿੰਨ, ਇਹਨਾਂ ਦੇ ਜਿਹੜੇ ਹਰ ਨੇ ਉਹਨਾਂ ਦਾ L C M ਲੈ ਲਓ। ਦੋ ਨਾਲ ਭਾਗ ਕਰਾਂਗੇ ਤਾਂ ਕੀ ਬਚੇਗਾ? ਤਿੰਨ ਭਾਗ ਨਹੀਂ ਹੁੰਦਾ ਦੋ ਤੇ, ਤੇ ਇਸ ਤਰ੍ਹਾਂ ਐਜ਼ it ਉਤਾਰਾਂਗੇ। ਤਿੰਨ ਨਾਲ ਭਾਗ ਕਰਾਂਗੇ ਤਾਂ ਆਨਸਰ ਆਏਗਾ ਇੱਕ, ਐਜ਼ it ਉਤਾਰਨਾ ਹੁੰਦਾ। ਤਿੰਨ ਨੂੰ ਤਿੰਨ ਨਾਲ ਭਾਗ ਕਰਾਂਗੇ ਤਾਂ ਆਨਸਰ ਇੱਕ। ਜਦੋਂ ਇੱਕ ਬਚ ਗਿਆ ਤਾਂ ਤੁਹਾਨੂੰ ਦੱਸਿਆ ਸੀਗਾ ਕਿ L C M ਆ ਜਾਂਦਾ ਹੈ। L C M ਕਿੰਨਾ ਆਇਆ ਤੁਹਾਡਾ? ਦੋ ਗੁਣਾ ਤਿੰਨ। ਤਾਂ ਆਨਸਰ ਕਿੰਨਾ ਆਇਆ L C M ਦਾ? ਛੇ। ਤਾਂ ਹੁਣ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਆਪਾਂ ਨੇ ਇਸ ਹਰੇਕ ਰਕਮ ਨੂੰ ਕਿੰਨਾ ਗੁਣਾ ਕਰਨੀ ਹੈ? ਛੇ ਦੇ ਨਾਲ। ਤਾਂ ਪਹਿਲੀ ਰਕਮ ਨੂੰ ਛੇ ਨਾਲ, m ਇੱਕ ਦੀ ਗੁਣਾ ਛੇ ਨਾਲ, ਇੱਕ ਬਟਾ ਇੱਕ ਦੀ ਗੁਣਾ ਛੇ ਨਾਲ, ਮਾਈਨਸ m ਦੋ ਦੀ ਗੁਣਾ ਬਟਾ ਤਿੰਨ ਦੀ ਗੁਣਾ ਛੇ ਨਾਲ। ਤਾਂ ਫਿਰ ਜੋ ਕਟਿੰਗ ਹੁੰਦਾ ਤਾਂ ਕਰ ਦਿਓ, ਨਹੀਂ ਤਾਂ ਫਿਰ ਛੇ ਦੀ m ਨਾਲ ਗੁਣਾ ਛੇ m। ਦੋ ਤੇ ਛੇ ਆਪਸ 'ਚ ਕੱਟੇ ਜਾਂਦੇ ਨੇ। ਦੋ ਨੂੰ ਦੋ ਤੇ ਵੰਡਾਂਗੇ, ਇੱਕ ਆਏਗਾ। ਛੇ ਨੂੰ ਦੋ ਤੇ ਵੰਡਾਂਗੇ ਤਾਂ ਤਿੰਨ ਆਏਗਾ। ਤਿੰਨ ਦੀ ਗੁਣਾ ਆਪਾਂ ਨੇ ਕਿਹਦੇ ਨਾਲ ਕਰਨੀ ਹੈ? ਮਾਈਨਸ m minus ਇੱਕ ਨਾਲ। ਤਾਂ ਇਹ ਹੋ ਗਿਆ ਮਾਈਨਸ ਤਿੰਨ। ਮਾਈਨਸ ਤਿੰਨ ਦੀ ਗੁਣਾ m ਨਾਲ ਕਰਾਂਗੇ ਤਾਂ ਮਾਈਨਸ ਤਿੰਨ m ਆ ਜਾਏਗਾ। ਮਾਈਨਸ ਤਿੰਨ ਦੀ ਗੁਣਾ ਮਾਈਨਸ ਇੱਕ ਨਾਲ ਕਰਾਂਗੇ ਤਾਂ ਪਲੱਸ ਤਿੰਨ ਆ ਜਾਏਗਾ, ਤਿੰਨ ਏਕਮ ਤਿੰਨ। ਤੇ ਛੇ ਦੀ ਗੁਣਾ ਇੱਕ ਨਾਲ ਕਰਾਂਗੇ ਤਾਂ ਕਿੰਨਾ ਆਨਸਰ ਆ ਜਾਏਗਾ? ਛੇ। ਤੇ ਤਿੰਨ ਤੇ ਛੇ ਆਪਸ 'ਚ ਕੱਟੇ ਜਾਂਦੇ ਨੇ। ਕਿਹੜੇ ਪਹਾੜੇ ਤੇ ਕੱਟੇ ਜਾਣਗੇ? ਤਿੰਨ ਤੇ। ਤਿੰਨ ਨੂੰ ਤਿੰਨ ਨਾਲ ਵੰਡਾਂਗੇ ਤਾਂ ਆਨਸਰ ਆਏਗਾ ਇੱਕ, ਤੇ ਛੇ ਨੂੰ ਤੋਂ ਆਪਾਂ ਤਿੰਨ ਤੇ ਵੰਡਾਂਗੇ ਤਾਂ ਆਨਸਰ ਆਏਗਾ ਦੋ। ਤਾਂ ਦੋ ਦੀ ਗੁਣਾ ਹੁਣ ਕਿਹਦਾ ਕਰਾਂਗੇ ਆਪਾਂ? ਮਾਈਨਸ ਨਾਲ। ਮਾਈਨਸ ਦੋ ਹੋ ਗਿਆ। ਮਾਈਨਸ ਦੋ ਦੀ ਗੁਣਾ ਕਰਾਂਗੇ m ਨਾਲ, ਮਾਈਨਸ ਦੋ m ਆ ਜਾਏਗਾ। ਮਾਈਨਸ ਦੋ ਦੀ ਗੁਣਾ ਮਾਈਨਸ ਦੋ ਨਾਲ ਕਰਾਂਗੇ ਤਾਂ ਆਨਸਰ ਕਿੰਨਾ ਆਏਗਾ? ਪਲੱਸ ਚਾਰ ਆ ਜਾਏਗਾ। ਸੋ ਇਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਆਪਾਂ ਨੇ ਜਿਹੜੇ ਬਟਿਆਂ ਵਾਲੀਆਂ ਰਕਮਾਂ ਨੇ, ਉਸ ਦੇ ਜਿਹੜੇ ਹਰ ਨੇ ਉਹ ਸਾਰੇ ਹਟਾ ਦਿੰਦੇ ਹਾਂ ਆਪਾਂ ਇੱਕ ਤਰੀਕੇ ਨਾਲ, L C M method ਵੀ ਕਹਿ ਸਕਦੇ ਇਹਨੂੰ, ਠੀਕ ਹੈ। ਤੇ ਹੁਣ ਅਸੀਂ m ਵਾਲੀਆਂ ਰਕਮਾਂ ਨੂੰ ਸੋਲਵ ਕਰਾਂਗੇ। M ਵਾਸਤੇ ਛੇ m ਦੇ ਵਿੱਚੋਂ ਤਿੰਨ m minus ਕੀਤਾ, ਤਿੰਨ m ਬਚ ਗਿਆ, ਪਲੱਸ ਤਿੰਨ ਆ ਗਿਆ। ਛੇ ਤੇ ਚਾਰ ਦਸ, ਮਾਈਨਸ ਦੋ m। ਤੇ ਬਾਕੀ ਦਾ ਸਵਾਲ ਜਿਹੜਾ ਹੈਗਾ ਉਸੇ ਤਰੀਕੇ ਨਾਲ ਦੋ ਪੁਆਇੰਟ ਚਾਰ ਦੀ ਤਰ੍ਹਾਂ, ਦੋ ਪੁਆਇੰਟ ਤਿੰਨ ਦੀ ਤਰ੍ਹਾਂ ਬਣ ਜਿਹੜਾ ਹੈ ਸਾਡਾ ਸਮ ਬਣ ਚੁੱਕਿਆ। M ਨੂੰ ਇੱਕ ਤਰਫ ਸ਼ਿਫਟ ਕਰਾਂਗੇ ਤਾਂ ਦੋਨੋਂ ਤਰਫ ਜਿਹੜਾ ਹੈਗਾ ਦੋ m ਨੂੰ ਐਡ ਕਰ ਦਾਂਗੇ, ਤੇ ਜਾਂ ਦੋ m ਇੱਧਰ ਸ਼ਿਫਟ ਕਰ ਲਿਆ ਤਾਂ ਇੱਧਰ ਦੋ m minus ਦਾ ਹੈ ਤਾਂ ਇੱਧਰ ਇੱਧਰ ਆਏਗਾ ਤਾਂ ਕੀ ਹੋ ਜਾਏਗਾ? ਪਲੱਸ ਦਾ ਹੋ ਜਾਏਗਾ।
ਤੇ ਦਸ, ਤਿੰਨ ਉਸ ਤਰਫ ਲੈ ਕੇ ਜਾਵਾਂਗੇ, ਤਿੰਨ ਉਸ ਤਰਫ ਜਾਏਗਾ ਤਾਂ ਮਾਈਨਸ ਦਾ ਹੋਏਗਾ। ਜਿਸ ਤਰ੍ਹਾਂ ਮਾਈਨਸ ਦੋ ਐਮ ਇੱਧਰ ਆ ਕੇ ਪਲੱਸ ਦਾ ਹੋ ਗਿਆ, ਨਿਸ਼ਾਨ ਉਲਟ ਗਿਆ, ਇਸ ਤਰ੍ਹਾਂ ਤਿੰਨ ਵੀ ਉਸ ਤਰਫ ਜਾ ਕੇ ਇਸ ਦਾ ਨਿਸ਼ਾਨ ਉਲਟ ਜਾਏਗਾ, ਪਲੱਸ ਜਿਹੜਾ ਹੈ ਉਹ ਕਾਹਦੇ ਵਿੱਚ ਬਦਲ ਜਾਏਗਾ? ਮਾਈਨਸ ਦੇ ਵਿੱਚ। ਸੋ ਦੋ ਐਮ ਇੱਧਰ ਲਿਖਣਾ, ਤਿੰਨ ਮਾਈਨਸ ਤਿੰਨ ਹੋ ਜਾਏਗਾ, ਉਹ ਦੂਸਰੀ ਤਰਫ ਲਿਖਾਂਗੇ, ਤਾਂ ਆਨਸਰ ਕਿੰਨਾ ਆ ਜਾਏਗਾ? ਪੰਜ ਐਮ ਬਰਾਬਰ ਸੱਤ ਦੇ। ਤੇ ਇੱਥੋਂ ਐਮ ਦੀ ਕੀਮਤ ਕੱਢਾਂਗੇ, ਉਸੇ ਮੈਥਡ ਨਾਲ ਕਰ ਦਾਂਗੇ, ਦੋਨੋਂ ਪਾਸੇ ਪੰਜ ਨਾਲ ਭਾਗ ਕਰਨ ਤੇ, ਠੀਕ ਹੈ, ਜਾਂ ਫਿਰ ਪੰਜ ਨੂੰ ਸ਼ਿਫਟ ਕਰਕੇ। ਪੰਜ ਨੂੰ ਇੱਧਰ ਮਲਟੀਪਲਾਈਡ ਹੈ ਐਮ ਦੇ ਨਾਲ, ਤਾਂ ਦੋਨਾਂ ਪਾਸੇ ਭਾਗ ਕਰਨੀ ਹੈ, ਠੀਕ ਹੈ। ਉਹ ਮੈਥਡ ਵੀ ਤੁਸੀਂ ਲਗਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਕਰਦੇ ਹੋ, ਦੋਨਾਂ ਪਾਸੇ ਪੰਜ ਭਾਗ ਕਰਨ ਤੇ ਇੱਧਰ ਪੰਜ ਕੈਂਸਲ ਹੋ ਜਾਂਦਾ, ਤਾਂ ਆਨਸਰ ਬਚਦਾ ਸੱਤ ਬਟਾ ਪੰਜ। ਤੇ ਇਹਨੂੰ ਆਪਾਂ ਕਹਿੰਦੇ ਸ਼ਿਫਟ ਹੋ ਗਿਆ, ਕਿ ਪੰਜ ਜਿਹੜਾ ਹੈਗਾ ਉੱਧਰ ਗਿਆ ਤੇ ਉੱਧਰ ਆ ਕੇ ਭਾਗ ਹੋ ਗਿਆ। ਇਸ ਲਈ ਹੁੰਦਾ ਕਿਉਂਕਿ ਆਪਾਂ ਦੋਨਾਂ ਪਾਸੇ ਪੰਜ ਨਾਲ ਭਾਗ ਕਰ ਦਿੰਦੇ ਹਾਂ, ਠੀਕ ਹੈ, ਤੇ ਪੰਜ ਨਾਲ ਪੰਜ ਇੱਧਰੋਂ ਕੱਟ ਕੇ ਇਕੱਲਾ ਐਮ ਬਚ ਜਾਂਦਾ ਤੇ ਬਾਕੀ ਦਾ ਤੁਹਾਡੇ ਕੋਲ ਕੀ ਬਚ ਜਾਂਦਾ? ਤੁਹਾਡਾ ਆਨਸਰ। Very good.